ਮੈਂ ਨਾ ਪਹੁੰਚੀ ਕਿ ਕ੍ਰਮ ਜੀ ਕਾਹਦਾ ਗਦਾਮ ਸੀ ਕਿਹਦਾ ਗਦਾਮ ਸੀ ਕਿ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਹਮਣੇ ਸਟਾਰ ਲੈਕ ਵਰਲਡ ਉੱਥੇ ਮੈਂ ਸ਼ੁਰੂ ਮੈਂ ਮੇਰਾ ਗਟੌਨ ਸੀ ਅੱਜ ਆਪਾਂ ਪਰਚੇਜ ਕੀਤਾ ਇਹ ਦੁਬਾਰਾ ਇਹ ਸਾਡੇ ਸਾਡੇ ਇੱਕ ਸੱਤ ਕੋਣਾਂ ਆ ਕੇ ਫੋਨ ਆਇਆ ਕਿ ਤੁਹਾਡੇ ਗਦਾਮ ਤੋਂ ਕਮਾ ਨਿਕਲ ਗਿਆ ਅਸੀਂ ਆ ਪਹੁੰਚੇ ਪਹੁੰਚੇ ਸਾਡੇ ਕਾਫੀ ਹੱਦ ਦੇ ਕਾਬੂ ਕੀ ਜਿਹੜਾ ਅਸੀਂ ਫਾਈਰ ਬਿਗੜ ਪਾਈਆਂ 15 ਮਿੰਟ ਤੱਕ ਲੜੀਆਂ ਅਸੀਂ ਆ ਚੰਨ ਦੇ ਵਾਕ ਤੇ ਕਾਬੂ ਪਾਇਆ ਪਰ ਫੇਰ ਵੀ ਸਾਡਾ ਨਾਈਟ ਸੌਗੀ ਸਾਰਾ ਹੀ ਪਰ ਕੇ ਸਾਰਾ ਕੀ ਸੋਚਿਆ ਸੀ ਜੋ ਸਟਾਕ ਲਿਆ ਸੀ ਸੋਕ ਸੋਚਿਆ ਤੇ ਫੇ ਵਧੀਆ ਦਿਵਾਲੀ ਲਾਵਾਂਗੇ ਉਹ ਵੀ ਦਿਵਾਲੀ ਲਾਵਾਂਗੇ ਆਖੀ ਚਲੋ ਪਹਿਲਾ ਨਰਾਤਾ ਵਾ ਜੋ ਮਾਤਾ ਮਾਨੀ ਨੂੰ ਬਜੂਰ ਹੋਵੇ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਕੇ ਮੇਰਾ ਚੱਲਦਾ ਉਹ ਡਿਸਟ੍ਰੀਬਿਊਟਰ ਦੇ ਸਾਡੇ ਉਹਨਾਂ ਨਾਲ ਆਪਣੇ ਬਾ ਮੰਤਰੀ ਜਾਣਦੇ ਨੇ ਇਹ ਮੜ ਜਾਂਦੀ ਹੈ ਸਰੋਦਾ ਉਧਾਰ ਸੀ 25% ਅਦਾ ਦੇ ਹੁੰਦਾ ਆਪੀ ਦੇਖੋ ਕਿੰਨਾ ਕਮ देखो एक्चुअली लाने हूँ कि सड़िया है जी मेरे ना काफ़ी नुकसान है तुम्हें तो देख काफ़ी नुकसान कुछ भी नहीं बचा है सब सड़ गया सारा गडाउन चीज पे सारा गडाउन चीज मेरे ए सी सी एल ईडिया से कर फ्रिजा वॉशिंग मशीन है गीजर से जानी नुकसान नहीं नहीं जानी नुकसान नहीं है गडाउन सारा सड़ बहुत सारा सारा नुकसान है सारा सड़ गया तुम देख सकते कुछ भी नहीं ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰ ਨਿਗਮ ਬਟਾਲਾ ਤੋਂ ਸਾਨੂੰ ਐ 7:45 ਮਿੰਟ ਦੇ ਆਸ-ਪਾਸ ਹੀ ਲੱਗੀ ਆ ਫਾਇਰ ਕਾਲ ਮਿਲੀ। ਤੁਰੰਤ 5 ਮਿੰਟ 'ਚ ਜਿਹੜੀਆਂ ਗੱਡੀਆਂ ਡਾਊਟ ਹੋਈਆਂ ਇਹ 7:50 ਤੇ 2:00 ਦੇ ਵਿੱਚ ਜਿਹੜੀਆਂ ਦੋਨੇ ਪਹੁੰਚੇ ਗਲੀ ਸੱਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਡੀਆਂ ਅੰਚੀ ਪਾਈਪਾਂ ਉਸ਼ਾਰ ਤੋਂ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅਟ ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਇਹ ਆਗ ਨੂੰ ਕੰਟਰੋਲ ਕੀਤਾ ਕਿੰਨਾ ਕ੍ਰਿਸ਼ਕੀ ਸੀ ਇਹ ਵਿਹਾਨ ਦਾ ਇਹਦੇ ਵਿੱਚ ਸਾਰਾ ਅੰਦਰ AC ਵੀ ਸੀਗੇ ਰੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਖਟਰੇ ਸੀਗੇ ਜਿਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਤੰਦਾਈ ਨਾਲ ਕਿੰਨੇ ਕੁ ਬਲਾਸਟ ਗਿੰਤੀ ਕੋਈ ਨਹੀਂ ਸਰ ਜੀ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸਰ ਉਹ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਕੁਝ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਦਾ ਜਿਆਦਾ ਫੈਲ ਜਾਂਦੀ ਹੈ ਕਿੰਨਾ ਕ੍ਰਿਸ਼ਕੀ ਸੀ ਇਸ ਕਦ ਤੱਕ ਆਪ ਜੀ ਗਈ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹਲੇ ਸਰ ਐਨਾਲਿਸਿਸ ਕਰਾਂਗੇ ਦੀ ਵੀ ਕੀ ਕਾਰਨ ਹੋ ਸਕਦਾ ਸਮਾਨ ਇਹਦਾ ਜਿਹੜਾ ਖਾਸ ਹਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਨਹੀਂ ਜਾਣੀ ਕੋਈ ਮਾਲੀ ਨੇ ਖਸਾਰਾ ਵਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਫਰਗਡੀਆਂ ਮਲਟੀਪਰਪਸ ਉਹ ਟਰਨ ਆਊਟ ਉਹਦੀ 4 4 5 5 ਵਾਰੀ ਹੋਈ ਪੰਜ ਜਿਹੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲੇ 20 20 ਗੱਡੀਆਂ ਨਾਲੇ ਪੋਰ ਬਣ ਲੜਾਣ ਸਾਰਾ ਕੈਮੀਕਲ ਬੱਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਜਿਹੜਾ ਫੋਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅੱਗੇ ਸੀ ਧੂਆ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਾਲੇ ਨੋਟ ਕਰਾਉਂਦੇ ਹਾਂ ਨਾ ਉਹਦੇ ਕੰਟਰੋਲ ਰੂਮ ਤੋਂ ਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਕੁੱਲারে ਪਾਲਤ ਦੀ ਸਾਹਮਣੇ ਜਿਹੜੀ ਆ ਕੋਈ ਸ਼ਾਪ ਐ ਕੋਈ ਗਦਾਮ ਐ ਉਹਦੇ ਵਿੱਚ ਅੱਗ ਲੱਗੀ ਐ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਊਡੀ ਦੁਕਾਨ ਜਿਹੜੀ ਆ ਉਹ ਐ ਸਿੰਬਲ ਟਾਊਨ ਭਾਈਆਂ ਦੀ ਹਟੀ ਦੇ ਸਾਹਮਣੇ ਇਹਦਾ ਗਦਾਮ ਤੇ ਟੀਵੀ ਬ੍ਰੇਡ ਤੇ ਇਹਦੇ ਵਿੱਚ ਇਹਨੇ ਏਸੀ ਗੇਰਾ ਰੱਖੇ ਸੀ ਉਹ ਜਿਹੜੀ ਅੰਦਰ तकरीबन ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦਾ ਦਸਨ ਮੁਤਾਬਕ ਹੀ ਅੱਗਿਆ ਦੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੂ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹ ਦੀ ਕੋਈ ਗੱਲ ਉਹ ਕਾਰਵਾਈ ਹੋਣੀ ਕਿੰਨਾ ਨੁਕਸਾਨ ਲੱਗਦਾ ਨੁਕਸਾਨ ਇਹ ਬਿਲਾ ਮੁਤਾਬਕ ਦੇਖਣਾ ਪੈਣਾ ਜੀ ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੋ ਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਉਹ ਬੁਝਾਇਆ